SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਾਮ ਦੁਬਾਰਾ ਚਰਚਾਵਾਂ ਦਾ ਵਿਸ਼ਾ ਬਣਦਾ ਜਾ ਰਿਹਾ। ਉਹਨਾਂ ਦੇ ਨਾਮ ਤੇ ਦੁਬਾਰਾ ਚਰਚਾਵਾਂ ਵਿੱਢੀਆਂ ਜਾ ਰਹੀਆਂ ਨੇ ਔਰ ਚਰਚਾਵਾਂ ਇਹ ਰੂਪ ਅਖਤਿਆਰ ਕਰਦੀਆਂ ਨਜ਼ਰ ਆ ਰਹੀਆਂ ਕਿ ਧਾਮੀ ਅਸਤੀਫਾ ਦੇ ਸਕਦੇ ਨੇ, ਧਾਮੀ ਪ੍ਰਧਾਨਗੀ ਛੱਡ ਸਕਦੇ ਨੇ। ਇਹ ਚਰਚਾਵਾਂ ਅਚਾਨਕ ਸ਼ੁਰੂ ਹੋ ਗਈਆਂ ਨੇ। SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਹੁਣ ਤੱਕ ਇਹ ਜ਼ਰੂਰ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਰਾਜ਼ ਚੱਲ ਰਹੇ ਨੇ, ਸ਼ਾਇਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਕਾਲੀ ਦਲ ਤੋਂ ਨਾਰਾਜ਼ ਨੇ, ਖਫਾ ਨੇ, ਪਰ ਹੁਣ ਇਹ ਕਿਹਾ ਜਾਣ ਲੱਗ ਗਿਆ ਹੈ ਕਿ ਧਾਮੀ ਅਸਤੀਫਾ ਦੇ ਸਕਦੇ ਨੇ। ਕੀ ਪਰਿਸਥਿਤੀਆਂ ਇਸ ਕਗਾਰ ਤੇ ਆ ਕੇ ਖੜ ਗਈਆਂ ਨੇ ਕਿ ਦਰਅਸਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਤਰ੍ਹਾਂ ਦਾ ਕੁਝ ਸੋਚ ਸਕਦੇ ਨੇ? ਸਵਾਲ ਬਹੁਤ ਸਾਰੇ ਖੜੇ ਹੋ ਰਹੇ ਆ। ਇਹ ਤੱਥ ਕੁਝ ਚਰਚਾਵਾਂ ਦਾ ਵਿਸ਼ਾ ਬਣਿਆ ਤੇ ਉਹਨਾਂ ਚਰਚਾਵਾਂ ਨੂੰ ਸੁਣਨ ਤੋਂ ਬਾਅਦ ਜੋ ਚੀਜ਼ ਸਮਝ ਆਉਂਦੀ ਹੈ, ਉਹਦੇ ਉੱਤੇ ਝਾਤ ਮਾਰਨੀ ਬਹੁਤ ਜ਼ਰੂਰੀ ਹੈ। ਸੀਨੀਅਰ ਪੱਤਰਕਾਰਾਂ ਦਾ ਇੱਕ ਪੈਨਲ ਜਿਹੜਾ ਵੱਖ-ਵੱਖ ਅਦਾਰਿਆਂ ਦੇ ਨਾਲ ਚਰਚਾਵਾਂ ਕਰਦਿਆਂ ਕਰਦਿਆਂ ਇਸ ਗੱਲ ਦੀ ਗਵਾਹੀ ਭਰਦਾ ਹੈ, ਉਹ ਕਹਿੰਦੇ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜ਼ਰਾ ਨਾਰਾਜ਼ ਨੇ। ਉਹ ਇਸ ਗੱਲੋਂ ਨਾਰਾਜ਼ ਨੇ, ਸੀਨੀਅਰ ਪੱਤਰਕਾਰਾਂ ਦੇ ਬਕੌਲ, ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ 7 ਮੈਂਬਰੀ ਕਮੇਟੀ ਜਾਂ ਬਾਕੀ ਜਿਹੜੇ ਹੁਕਮਨਾਮੇ ਜਾਰੀ ਹੋਏ ਸੀ ਉਹਨਾਂ ਦੀ ਇਨ ਬਿਨ ਪਾਲਣਾ ਨਾ ਹੋਣ ਤੇ ਜ਼ਰਾ ਪਰੇਸ਼ਾਨ ਨਜ਼ਰ ਆ ਰਹੇ ਹੈ, ਪ੍ਰਤੀਤ ਹੋ ਰਹੇ ਹੈ। ਹੁਣ ਇਹਦੇ ਵਿੱਚ ਕੋਈ ਸਿੱਧੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਨਾ ਤਾਂ ਇਦਾਂ ਦਾ ਕੋਈ ਸੁਨੇਹਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦਿੱਤਾ, ਪਰ ਇਹੀ ਸਵਾਲ ਜਦੋਂ ਪੁੱਛਿਆ ਗਿਆ ਪੱਤਰਕਾਰਾਂ ਨੂੰ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹਾਵ ਭਾਵ ਸਾਰਾ ਕੁਝ ਐਕਸਪਲੇਨ ਕਰਦੇ ਆ। ਦਲੀਲਾਂ ਦਿੱਤੀਆਂ ਗਈਆਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਕ ਸਮੇਂ ਉੱਤੇ ਜਿਹੜੇ ਅਕਾਲੀ ਦਲ ਵਾਸਤੇ ਚੋਣ ਪ੍ਰਚਾਰ ਕਰਦੇ ਨੇ, ਵੋਟਾਂ ਮੰਗਦੇ ਨੇ, ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮਾਘੀ ਕਾਨਫਰੰਸ ਦੇ ਵਿੱਚ ਨਜ਼ਰ ਕਿਉਂ ਨਹੀਂ ਆਉਂਦੇ? ਇਹ ਦਲੀਲਾਂ ਦਿੱਤੀਆਂ ਜਾਂਦੀਆਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੰਨੇ ਦਿਨਾਂ ਤੋਂ ਚੁੱਪ ਕਿਉਂ ਨੇ, ਮੀਡੀਆ ਸਾਹਮਣੇ ਕੋਈ ਗੱਲ ਕਿਉਂ ਨਹੀਂ ਕੀਤੀ ਜਾ ਰਹੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਖਰੀਆਂ ਵੱਖਰੀਆਂ ਮੀਟਿੰਗਸ ਦੇ ਵਿੱਚ ਹਿੱਸੇਦਾਰ ਕਿਉਂ ਨਹੀਂ ਬਣ ਰਹੇ, ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਨ੍ਹਾਂ ਮੀਟਿੰਗਸ ਦੇ ਵਿੱਚ ਸ਼ਾਮਿਲ ਹੁੰਦੇ ਨੇ ਉਸ ਤੋਂ ਬਾਅਦ, ਉਹਨਾਂ ਮੀਟਿੰਗਸ ਤੋਂ ਬਾਅਦ ਕਿਉਂ ਕੁਝ ਨਹੀਂ ਬੋਲਦੇ ਪਏ? ਇਹ ਸਵਾਲ ਸੀਨੀਅਰ ਪੱਤਰਕਾਰ ਖੜੇ ਕਰਦੇ ਪਏ ਨੇ ਔਰ ਇਹਨਾਂ ਸਵਾਲਾਂ ਦੇ ਕਾਰਨ ਵਾਸੀ ਇਹ ਚਰਚਾਵਾਂ ਵਿੱਢੀਆਂ ਜਾ ਰਹੀਆਂ ਨੇ ਔਰ ਉਹਨਾਂ ਚਰਚਾਵਾਂ ਦੇ ਵਿੱਚੋਂ ਹੀ ਇਹ ਤੱਥ ਨਿਕਲ ਆ ਗਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼ਾਇਦ ਅਸਤੀਫਾ ਦੇ ਸਕਦੇ ਨੇ। ਇਹਦੇ ਵਿੱਚ ਕੋਈ ਪੁਸ਼ਟੀ ਨਹੀਂ ਕਹੀ ਜਾ ਸਕਦੀ, ਪਰ ਜ਼ਰੂਰ ਇੱਕ ਸਵਾਲੀਆ ਚਿੰਨ੍ਹ ਹੈ ਕਿ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਣ ਵਾਲੇ ਨੇ, ਕੀ ਇਹ ਪਰਿਸਥਿਤੀ ਬਣ ਸਕਦੀ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੀ ਨਾਰਾਜ਼ ਨੇ ਇਹਨਾਂ ਗੱਲਾਂ ਤੋਂ ਕਿ ਹੁਕਮਨਾਮੇ ਇਨ ਬਿਨ ਲਾਗੂ ਨਹੀਂ ਕੀਤੇ ਜਾ ਰਹੇ? ਹੁਕਮਨਾਮਿਆਂ ਨੂੰ ਲੈ ਕੇ ਜੇ ਗਿਣਤੀ ਕੀਤੀ ਜਾਵੇ ਤਾਂ ਮੁੱਖ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਤੇ ਬਾਕੀਆਂ ਸਣੇ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਕਹੀ ਗਈ ਸੀ, 7 ਮੈਂਬਰੀ ਕਮੇਟੀ ਦੀ ਗੱਲ ਕਹੀ ਗਈ ਸੀ ਔਰ ਇਹ ਹੁਣ ਤੱਕ ਸਿੱਧੇ ਇਲਜ਼ਾਮ ਲੱਗਦੇ ਆ ਕਿ ਇਹ ਹੁਕਮ ਸਿੱਧੇ ਤੌਰ ਦੇ ਉੱਤੇ ਨਹੀਂ ਪਾਲੇ ਗਏ। ਹਾਲਾਂਕਿ ਹੁਣ ਅਕਾਲੀ ਲੀਡਰ ਕਹਿ ਸਕਦੇ ਨੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਐਕਸੈਪਟ ਤਾਂ ਕਰ ਲਿਆ, ਪਰ ਇੱਥੇ ਆ ਕੇ ਸਵਾਲ ਖੜਦਾ ਹੈ ਕਿ ਜਦੋਂ ਸਿੰਘ ਸਾਹਿਬ ਨੇ ਕਿਹਾ ਸੀ ਕਿ 3 ਦਿਨਾਂ 'ਚ ਐਕਸੈਪਟ ਕਰੋ, ਉਸ ਤੋਂ ਬਾਅਦ ਹੋਰ ਸਮਾਂ ਲੈ ਲਿਆ ਗਿਆ, ਸਮਾਂ ਦੇ ਦਿੱਤਾ ਗਿਆ, ਉਸ ਤੋਂ ਬਾਅਦ ਵੀ ਇਸ ਮਾਮਲੇ ਨੂੰ ਲਟਕਾ ਦਿੱਤਾ ਗਿਆ ਔਰ ਅਸਤੀਫਾ, ਇਹ ਇਲਜ਼ਾਮ ਲੱਗਦੇ ਨੇ ਕਿ ਅਸਤੀਫਾ ਉਸ ਵੇਲੇ ਐਕਸੈਪਟ ਕੀਤਾ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀਗੇ ਹੀ ਨਹੀਂ, ਯਾਨੀ ਕਿ ਉਹਨਾਂ ਦਾ ਟੈਨਿਓਰ ਖਤਮ ਹੋ ਚੁੱਕਿਆ ਸੀ। ਹੁਣ ਦੂਸਰੀ ਗੱਲ 7 ਮੈਂਬਰੀ ਕਮੇਟੀ ਦੀ, ਹਾਲਾਂਕਿ ਇਹ ਗੱਲ ਕਹੀ ਜਾ ਸਕਦੀ ਹੈ ਕਿ ਸਾਰੇ 7 ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਅਕਾਲੀ ਦਲ ਦੀ ਕਮੇਟੀ ਦੇ ਵਿੱਚ ਲਗਭਗ ਮੌਜੂਦ ਹੀ ਹੈਗੇ ਨੇ। ਹਾਲਾਂਕਿ ਇੱਕ ਬੀਬੀ ਸਤਵੰਤ ਕੌਰ ਔਰ ਗੁਰਪ੍ਰਤਾਪ ਸਿੰਘ ਵਡਾਲਾ ਫਿਲਹਾਲ ਉੱਥੇ ਨਹੀਂ ਹੈਗੇ, ਪਰ ਅਕਾਲੀ ਦਲ ਇਹ ਕਹਿ ਸਕਦਾ ਕਿ ਅਸੀਂ ਉਹਨਾਂ ਨੂੰ ਪੂਰੀ ਆਫਰ ਦਿੱਤੀ ਹੋਈ ਹੈ ਕਿ ਉਹ ਆ ਜਾਣ। ਪਰ ਇੱਥੇ ਆ ਕੇ ਸਵਾਲ ਇਹ ਨਹੀਂ ਹੈ ਕਿ ਤੁਹਾਡੀ ਕਮੇਟੀ ਦੇ ਵਿੱਚ ਕਿਹੜੇ ਲੀਡਰ ਨੇ ਜਾਂ 7 ਮੈਂਬਰੀ ਕਮੇਟੀ ਦੇ 7 ਦੇ 7 ਮੈਂਬਰ ਹੈ ਜਾਂ ਨਹੀਂ। ਇੱਥੇ ਸਵਾਲ ਇਹ ਹੈ ਕਿ ਜਥੇਦਾਰ ਸਾਹਿਬਾਨ ਨੇ ਹੁਕਮ ਜਾਰੀ ਕੀਤਾ ਸੀ ਕਿ 7 ਮੈਂਬਰੀ ਕਮੇਟੀ ਦੇ ਇਹ ਮੈਂਬਰ ਨੇ ਜਿਹੜੇ ਓਵਰਸੀ ਕਰਨਗੇ ਇਸ ਸਾਰੀ ਭਰਤੀ ਪ੍ਰਕਿਰਿਆ ਨੂੰ, ਯਾਨੀ ਕਿ ਭਰਤੀ ਪ੍ਰਕਿਰਿਆ ਦੇ ਵਿੱਚ ਡਿਊਟੀ ਕਿਹਦੀਆਂ ਲੱਗਣੀਆਂ ਨੇ, ਕਿਹਦੀਆਂ ਨਹੀਂ ਲੱਗਣੀਆਂ, ਇਹ ਸਾਰਾ ਕੁਝ ਇਹਨਾਂ ਮੈਂਬਰਾਂ ਨੇ ਨਿਰਧਾਰਤ ਕਰਨਾ ਸੀ, ਪਰ ਉਹ ਆਪਣੇ ਆਪ ਨਿਰਧਾਰਤ ਕਰ ਦਿੱਤਾ ਗਿਆ ਵਰਕਿੰਗ ਕਮੇਟੀ ਦੇ ਵਿੱਚ। ਔਰ ਹੁਣ ਆ ਕੇ ਇਸ ਗੱਲ ਤੋਂ ਮਨਫੀ ਨਹੀਂ ਹੋਇਆ ਜਾ ਸਕਦਾ ਕਿ ਸਾਰੇ ਹੁਕਮਨਾਮੇ ਜਿਹੜੇ ਲਾਗੂ ਉਹ ਨਹੀਂ ਹੋਏ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਇਹ ਗੱਲਾਂ ਜਿਹੜੀਆਂ ਨੇ ਇਹ ਚੱਲਣ ਲੱਗ ਗਈਆਂ ਨੇ, ਚਰਚਾਵਾਂ ਚੱਲਣ ਲੱਗ ਗਈਆਂ ਨੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣ ਸ਼ਾਇਦ ਇਹ ਸਟੈਪ ਵੀ ਚੁੱਕ ਸਕਦੇ ਨੇ। ਹੁਣ ਚੁੱਕਦੇ ਆ ਕਿ ਨਹੀਂ ਚੁੱਕਦੇ, ਇਹ ਸਮੇਂ ਤੇ ਮੁਨੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।